ਲਓ ਵੀ ਦੋਸਤੋ, ਕਾਫੀ ਭਰਾਵਾਂ ਦੀ ਡਿਮਾਂਡ ਆਉਂਦੀ ਸੀ ਬਾਈ ਗੱਭਣ ਘੋੜੀ ਹੋਵੇ, ਮਾਰਵਾੜੀ ਘੋੜੀ ਹੋਵੇ, ਉੱਪਰੋਂ ਗੱਭਣ ਹੋਵੇ, ਚੰਗੇ ਕੱਦ ਦੀ, ਚੰਗੀਆਂ ਬਰੀਕੀਆਂ ਦੀ ਹੋਵੇ। ਤਾਂ ਮਿੱਤਰੋ, ਅੱਜ ਉਹ ਭਰਾਵਾਂ ਦੇ ਲਾਂਭੇ ਲਾਉਣੇ ਆ ਜਿਹੜੇ ਮਾਰਵਾੜੀ ਘੋੜੀ ਚੰਗੇ ਕੱਦ ਦੀ ਤੇ ਚੰਗੇ ਘੋੜੇ ਤੋਂ ਗੱਭਣ ਭਾਲਦੇ। ਗੱਭਣ ਚੈਂਪੀਅਨ ਘੋੜੇ ਤੋਂ ਦੋਸਤੋ, ਗੱਭਣ ਆਏ ਨਹੀਂ ਮਹੀਨੇ ਦੋ ਮਹੀਨੇ ਦੀ ਨੇੜ ਵੱਜੀ ਪਈ ਆ, ਮਹੀਨਾ ਦੋ ਮਹੀਨੇ ਰਹਿੰਦੇ ਹੀ ਆ। ਮੰਨ ਲਓ ਤੁਸੀਂ ਇੱਕ ਹਿਸਾਬ ਦੇ ਲਾਟਰੀ ਆ, ਜਾਇਜ਼ ਮੁੱਲ ਦੀ ਆ। ਜਿੰਨੇ ਇਹਦੀ ਘੋੜੀ ਦੇ ਦੇਣੀ ਉਨੇ ਦਾ ਤਾਂ ਇਹਦਾ ਅਗਾਂਹ ਬੱਚਾ ਹੀ ਬਹਿ ਗਿਆ ਨਾ। ਸਭ ਤੋਂ ਪਹਿਲਾਂ ਸਵਾਗਤ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਆ ਜੀ। ਅੱਜ ਦੋਸਤੋ ਸੱਤ ਜੁਲਾਈ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ, ਤੇ ਅੱਜ ਤੁਹਾਡੇ ਲਈ ਗੱਭਣ ਘੋੜੀ ਲਿਆਏ ਆ। ਮਾਰਵਾੜੀ ਘੋੜੀ ਆ, ਚੈੱਕ ਪਾਸ ਘੋੜੀ ਆ, ਸਾਊ ਠੰਡੀ ਆ ਤੇ ਮੰਨ ਲਓ ਜਮਾਂ ਆਪਾਂ ਕਹਿ ਦਈਏ ਜਮਾਂ ਸੀਲ ਘੋੜੀ ਆ। ਸਾਰੀ ਡਿਟੇਲ ਦਵਾਂਗੇ, ਬਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਜਿਹੜੇ ਭਰਾ ਕੋਈ ਗੱਭਣ ਘੋੜੀ ਭਾਲਦੇ ਆ ਜਾਇਜ਼ ਮੁੱਲ ਦੀ, ਉਹਨਾਂ ਤਾਈਂ ਇਹ ਵੀਡੀਓ ਪਹੁੰਚ ਜਾਏ। ਤੇ ਜੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਅੱਜ ਵੱਧਦੇ ਹਾਂ ਘੋੜੀ ਦੀ ਡਿਟੇਲ ਵੱਲ। ਦੋਸਤੋ, ਸੱਠ ਕੁ ਇੰਚ, ਸੱਠੋਂ ਬਾਹਰ ਇਹਦੀ ਹਾਈਟ ਹੋਊ ਘੋੜੀ ਦੀ। ਕਾਲਾ ਰੰਗ ਆ, ਮੱਥੇ ਬਹੁਤ ਸੋਹਣਾ ਪਤਲਾ ਬਲੇਜ ਆ, ਤਿੰਨ ਪੈਰ ਚਿੱਟੇ ਆ, ਕੰਨ ਕੁੰਨ ਕੁੰਡੀ ਵਾਲਾ ਤੁਸੀਂ ਦੇਖ ਸਕਦੇ ਹੋ। ਤੇ ਘੋੜੀ 'ਚ ਚਮਕ ਚੁਮਕ ਵੀ ਸੋਹਣੀ ਆ। ਪਹਿਲਾਂ ਵੀ ਇਹਦੇ ਮਗਰ ਜਿਹੜਾ ਸੂਆ ਸੂ ਕੇ ਆਈ ਆ, ਸਿਲੇ 'ਚ ਘੋੜੀ ਦੁਬਾਰਾ ਗੱਭਣ ਹੋ ਗਈ, ਕਹਿਣ ਦਾ ਮਤਲਬ, ਤੇ ਤਾਂ ਕਰਕੇ ਥੋੜ੍ਹੀ ਚੂੰਡ ਨਾਲ ਲਿੱਸੀ ਜ਼ਰੂਰ ਆ ਘੋੜੀ, ਪਰ ਪੇਟਲ ਦੇਖੋ ਘੋੜੀ ਕਿੰਨੀ ਆ। ਅੱਠ ਮਹੀਨਿਆਂ ਦੀ ਚੈੱਕ ਪਾਸ ਆ ਦੋਸਤੋ। ਆਪਣਾ ਜਿਹੜੇ ਘੋੜੇ ਤੋਂ ਗੱਭਣ, ਸਹਾਰਨ ਖੇੜੇ ਦਾ ਚੈਂਪੀਅਨ ਬਣਿਆ ਹੋਇਆ, ਜੋਧਪੁਰ ਦੇ ਨਾਲ ਬਲਬੋ ਗਾਉਂ, ਉੱਥੇ ਘੋੜਾ ਖੜਾ ਜੀ, ਉਹ ਘੋੜੇ ਤੋਂ ਗੱਭਣ ਆ। ਬਾਕੀ ਘੋੜੀ 'ਚ ਹੱਥਾਂ ਪੈਰਾਂ ਦੀ, ਬਾਲ ਭੌਰੀਆਂ ਦੀ ਜਮਾਂ ਸਾਫ਼ ਆ, ਤੁਸੀਂ ਆਪਦੀ ਗੱਭਣ ਚੈੱਕ ਕਰਵਾ ਕੇ ਲਿਜਾ ਸਕਦੇ ਹੋ ਜੀ। ਬਾਲ ਭੌਰੀਆਂ ਵੱਲੋਂ ਜਮਾਂ ਬਿਲਕੁਲ ਸਾਫ਼ ਆ ਘੋੜੀ, ਤੇ ਕੰਨਾਂ ਕੁੰਨਾਂ ਦੀ ਵੀ ਚੰਗੀ ਆ, ਧੌਣ ਧੁੰਨ ਲੰਮੀ ਆ, ਲੈਂਥ ਲੁੰਥ ਸੋਹਣੀ ਆ, ਬਾਕੀ ਰੰਗ ਰੁੰਗ ਚਮਕ ਵੀ ਸੋਹਣੀ ਆ, ਫਬਦੀ ਆ, ਮੰਨ ਲਓ ਘਰੇ ਖੜੀ ਫਬੂ ਘੋੜੀ। ਤੇ ਬਾਕੀ ਜਿਹੜੀ ਆਪਾਂ ਗੱਲ ਕਰਦੇ ਵੀ ਰੇਟ ਰੇਟ ਜਾਇਜ਼ ਆ, ਕਿਉਂਕਿ ਹੁਣ ਘੋੜੀ ਅੱਠ ਮਹੀਨਿਆਂ ਦੀ ਗੱਭਣ ਆ, ਤਕਰੀਬਨ ਤਿੰਨ ਕੁ ਮਹੀਨੇ ਰਹਿ ਗਏ ਸੂਣ 'ਚ। ਤਿੰਨ ਮਹੀਨੇ ਸਾਂਭ ਕੇ ਉਨੇ ਦਾ ਬੱਚਾ ਵਹਿ ਗਿਆ ਜਿੰਨੇ ਦੀ ਆਪਾਂ ਇਹ ਘੋੜੀ ਦੇ ਦੇਣੀ। ਵਛੇਰੀ ਚੰਗੀ ਆ ਗਈ ਨਾ, ਉਨੇ ਦੀ ਤਾਂ ਵਛੇਰੀ ਐ ਨਹੀਂ ਪਤਾ ਉਦੋਂ ਵੱਧ ਹੀ ਵਹਿ ਕੇ, ਪਰ ਜਾਇਜ਼ ਮੁੱਲ ਦੀ ਘੋੜੀ ਆਪਾਂ ਕਹਿ ਦਈਏ। ਬਾਲ ਭੌਰੀਆਂ ਦੀ ਸਾਫ ਆ, ਤਿੰਨ ਪੈਰ ਚਿੱਟੇ ਆ, ਰੰਗ ਰੁੰਗ ਬਹੁਤ ਸੋਹਣਾ। ਬਾਕੀ ਨੰਬਰ ਥੱਲੇ ਦੇ ਦਿੱਤੇ, ਜਿਹੜੇ ਭਰਾ ਦੇ ਪਸੰਦ ਹੋਈ ਫੋਨ ਲਾ ਲਿਓ। ਮਿਲਦੇ ਆ ਜਲਦ ਨਵੀਂ ਵੀਡੀਓ ਨੂੰ, ਬਹੁਤ ਬਹੁਤ ਧੰਨਵਾਦ।